ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਜੀ?
ਮੈਂ ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਇਹ ਕਹਿਣਾ ਚਾਹੁੰਦਾ ਵਾਂ ਜੀ, ਜਿਹੜੀ ਸਾਡੀ ਰਮਦਾਸ ਦੇ ਵਿੱਚ ਸਾਨੂੰ ਜਿਹੜੀ ਮਸਜਿਦ ਮਿਲੀ ਹੈ, ਇਹ ਜਦੋਂ ਵੰਡ ਹੋਈ ਸੀ ਹਿੰਦੁਸਤਾਨ ਦੀ ਤੇ ਪਾਕਿਸਤਾਨ ਦੀ, ਇਹ ਬੰਦ ਪਈ ਖਸਤਾ ਹਾਲਤ ਦੇ ਵਿੱਚ ਸਾਨੂੰ ਇਹ ਮਸੀਤ ਜਿਹੜੀ ਹੈ, ਇਹ ਜਿਹੜੀ ਮਿਲੀ ਹੈ, ਸਾਡੇ ਪੂਰੇ ਰਮਦਾਸ ਸ਼ਹਿਰ ਦੇ ਨਾਲ, ਭਰਾਵਾਂ ਦੇ ਨਾਲ ਸੰਯੋਗ ਨਾਲ ਇਹ ਮਸੀਤ ਦਿੱਤੀ ਗਈ ਸੀਗੀ। ਤੇ ਜਦੋਂ ਅਸੀਂ ਮਸੀਤ ਇਹ ਲਈ, ਇਹਦੀ ਬਹੁਤ ਖਸਤਾ ਹਾਲਤ ਸੀਗੀ। ਹੁਣ ਇੱਥੇ ਸਾਡੀ ਸੰਸਥਾ ਵੱਲੋਂ, ਸਿੱਖ ਮੁਸਲਿਮ ਸਾਂਝਾ ਵੱਲੋਂ, ਇਹ ਸਾਡੀ ਸੰਸਥਾ ਜਿਹੜਾ ਵਾ ਇਹਦਾ ਚਾਰ ਚੁਫੇਰੇ ਦੀਆਂ ਕੰਧਾਂ ਕਰਵਾ ਰਹੇ ਆ, ਜੋ ਤੁਹਾਨੂੰ ਕੰਧਾਂ ਵੀ ਦਿਖਾ ਦਿੰਦੇ ਆ ਜੀ। ਸਾਡਾ ਜੋ ਲੈਟਰਿਨ ਬਾਥਰੂਮ ਇੱਥੇ ਬਣੇ ਆ, ਬਣ ਰਹੇ ਆ ਜੀ, ਤਾਂ ਉਹਦਾ ਵੀ ਕੰਮ ਚੱਲ ਰਿਹਾ। ਇੱਕ ਉਧਰ ਤੁਹਾਨੂੰ ਕਮਰਾ ਵੀ ਦਿਖਾਵਾਂਗੇ ਜਿਹੜੇ ਮਿਸਤਰੀ ਲੱਗੇ ਆ। ਸਾਡੇ ਵੀਡੀਓ ਪਾਉਣ ਦਾ ਮਕਸਦ, ਵੀਡੀਓ ਬਣਾਉਣ ਦਾ ਮਕਸਦ ਇਹ ਆ ਵੀ ਇਸ ਜੋ ਇਹਨਾਂ ਨੇ ਆਪਣੇ ਪਿਆਰ ਸਦਕਾ ਸਾਨੂੰ ਇਹ ਚੀਜ਼ ਦਿੱਤੀ, ਜਿਹੜੀ ਮਸੀਤ ਜਿਹੜੀ ਏ, ਇਹਨਾਂ ਦੇ ਪਿਆਰ ਸਦਕਾ ਸਾਨੂੰ ਇਹ ਮਸੀਤ ਮਿਲੀ ਹੈ। ਤਾਂ ਅਸੀਂ ਆਪਣੇ ਭਰਾਵਾਂ ਨੂੰ ਬੇਨਤੀ ਕਰਨੀ ਚਾਹੁੰਦੇ ਹਾਂ ਵੀ ਜੋ ਵੀ ਸਾਡਾ ਕੋਈ ਸੰਯੋਗੀ ਭਰਾ ਸਾਡੇ ਕੋਲ ਇੱਥੇ ਆਵੇ, ਤਾਂ ਦੇਖੋ ਇੱਥੇ ਆਪ ਜੀ ਸਭ ਨੂੰ ਪਤਾ ਵਾ ਵੀ ਇੱਥੇ ਸਾਡੇ ਕੋਲ ਆ ਕੇ ਸਾਡੇ ਕੋਲ ਰਹਿਣ ਦਾ ਪੂਰਾ ਪ੍ਰਬੰਧ ਆ, ਖਾਣ ਦਾ ਪ੍ਰਬੰਧ ਆ। ਤੇ ਇਸੇ ਤਰ੍ਹਾਂ ਹੀ ਇਹ ਮਸੀਤ ਜਿਹੜੀ ਹੈ ਬਿਲਕੁਲ ਉੱਤੋਂ ਵੀ ਦਿਖਾਈ ਜਾਵੇ, ਇਹ ਬਹੁਤ ਖਸਤਾ ਹਾਲਤ ਵਿੱਚ ਇਹ ਮਸੀਤ ਸੀਗੀ ਸਾਡੇ ਕੋਲ। ਹੁਣ ਇਹ ਇੱਕ ਭਾਈਚਾਰੇ ਕਰਕੇ, ਪਿਆਰ ਕਰਕੇ, ਇੱਕ ਸਿੱਖਾਂ ਦਾ, ਇੱਕ ਮੁਸਲਮਾਨਾਂ ਭਰਾਵਾਂ ਹਿੰਦੂਆਂ ਦਾ ਪਿਆਰ ਸਦਕਾ ਉਹਨਾਂ ਨੇ ਕਿਹਾ ਵੀ ਇਹ ਤੁਹਾਡੀ ਜਿਹੜੀ ਮੈਨੂੰ ਉਹਨਾਂ ਨੇ ਮਸਜਿਦ ਦਾ ਇੰਚਾਰਜ ਦਿੱਤਾ ਵਾ, ਇਹਦੀ ਦੇਖ ਰੇਖ ਸਾਡੇ ਅੰਦਰ ਆ। ਅੱਜ ਜੁੰਮਾ ਵੀ ਹੈ ਤੇ 25 ਤੋਂ 20 ਤੋਂ 25 ਬੰਦੇ ਜੁੰਮਾ ਪੜ੍ਹਨ ਵਾਸਤੇ ਵੀ ਆਉਂਦੇ ਸਾਡੇ ਕੋਲ। ਤਾਂ ਅਸੀਂ ਇਹ ਕਹਿਣਾ ਚਾਹੁੰਦੇ ਆ ਵੀ ਇੱਥੇ ਸਾਡੇ ਕੋਲ ਆ ਕੇ ਜਿੰਨੇ ਵੀ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ, ਚੈਨਲ ਵੀ ਸ਼ੇਅਰ ਕਰਿਓ। ਤੇ ਮੇਰਾ ਨਾਮ ਬਾਬਾ ਅੰਗਰੇਜ਼ ਸ਼ਾਹ ਵਾ, ਵੈਸੇ ਮੇਰਾ ਨਾਮ ਉਸਮਾਨ ਬਾਈ ਰੱਖਿਆ ਵਾ। ਤਾਂ ਅਸੀਂ ਇਹ ਚਾਹੁੰਦੇ ਆ ਵੀ ਇੱਥੇ ਆ ਕੇ ਮਸਜਿਦ ਦੇ ਵਿੱਚ ਸਾਡੇ ਕੋਲ ਇੱਥੇ ਪਹੁੰਚ ਕਰੋ। ਮੇਰਾ ਨੰਬਰ ਹੈਗਾ ਵਾ 8427141921 ਮੇਰਾ ਨੰਬਰ ਆ। ਤਾਂ ਮੈਨੂੰ ਮੇਰੀ ਸੰਸਥਾ ਵੱਲੋਂ ਇੱਥੋਂ ਦਾ ਇੰਚਾਰਜ ਲਾਇਆ ਗਿਆ ਵਾ, ਜੋ ਸਾਰਾ ਕੰਮ ਦੇਖ ਰੇਖ 'ਚ ਸਾਡਾ ਹੋ ਰਿਹਾ ਵਾ। ਤਾਂ ਮੈਂ ਸਭ ਦਾ ਸ਼ੁਕਰੀਆ ਧੰਨਵਾਦ ਕਰਨਾ ਚਾਹੁੰਦਾ ਵਾਂ ਵੀ ਸਾਡੇ ਕੋਲ ਇੱਥੇ ਪੁੱਜਦਾ ਕਰੋ, ਪਹੁੰਚ ਕਰੋ। ਮਸਜਿਦ ਵੱਲੋਂ ਉਹਨਾਂ ਨੇ 2000 ਇੱਟ ਦੀ ਸੇਵਾ ਕੀਤੀ ਸੀਗੀ। ਕੁਛ ਸਾਡੇ ਜਿਹੜੇ ਬੱਚੇ ਬਾਹਰ ਗਏ ਆ, ਵਿਸ਼ਾਲਦੀਪ ਤੇ ਵਿਸ਼ਵਾਸਦੀਪ, ਇਹ ਉਹਨਾਂ ਨੇ ਵੀ ਇੱਟਾਂ ਦੀ ਸੇਵਾ ਕੀਤੀ ਹੈ। ਹੋਰ ਵੀ ਅਸੀਂ ਕਹਿੰਦੇ ਆ ਵੀ ਜਿਹੜੇ ਸਾਡੇ ਸੰਯੋਗੀ ਭਰਾ ਵਾ, ਉਹ ਦੇਖੋ ਸਾਹਮਣੇ ਮਿਸਤਰੀਆਂ ਦਾ ਕੰਮ ਚੱਲਦਾ ਪਿਆ ਵਾ।
ਤੇ ایہہ اسیں ایہہ ਮਸੀਤ ਦਿਖਾਉਣ ਦਾ ਵੀ, ਆਹ ਦੇਖੋ ਇੱਟਾਂ ਦਾ, ਇੱਟ ਮੰਗਵਾਈ ਏ, ਸੇਵਾ ਕੀਤੀ ਇੱਟਾਂ ਦੀ, ਰੇਤ ਦੀ, ਬਜਰੀ ਦੀ। ਉਹ ਚਾਰ ਚੁਫੇਰੇ ਦੀਆਂ ਕੰਧਾਂ ਹੋ ਰਹੀਆਂ। ਸਾਹਮਣੇ ਸਾਡੇ ਮਿਸਤਰੀ ਸਾਹਿਬ ਦੇਖੋ ਲੱਗੇ ਆ, ਉਹਦਾ ਮਿਸਤਰੀ ਦਾ ਵੀ ਕੰਮ ਚੱਲਦਾ ਪਿਆ ਵਾ। ਇੱਥੇ ਉਸਾਰੀ ਦਾ ਕੰਮ ਸਾਡੀ ਜੋ ਸੰਸਥਾ ਵਾ ਸਿੱਖ ਮੁਸਲਿਮ ਸਾਂਝਾ ਵੱਲੋਂ, ਜੋ ਉਹਨਾਂ ਦੇ ਆਗੂ ਆ ਸਾਡੇ ਡਾਕਟਰ ਨਸੀਰ ਅਖਤਰ ਜੀ, ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਇਸੇ ਤਰ੍ਹਾਂ ਪੰਜਾਬ ਦੇ ਵਿੱਚ ਹੋਰ ਵੀ ਬਹੁਤ ਜੋ ਮਸਜਿਦਾਂ ਬੰਦ ਪਈਆਂ ਸੀਗੀਆਂ, ਉਹ ਸਾਡੀ ਸੰਸਥਾ ਨੇ ਜਾ ਕੇ ਮਸਜਿਦ ਵੀ ਖੁਲ੍ਹਵਾਈਆਂ ਵਾ ਔਰ ਉਹਨਾਂ ਨੂੰ ਆਬਾਦ ਵੀ ਕੀਤਾ ਵਾ। ਇਹ ਦੇਖੋ, ਇਹਦੀ ਚਾਰ ਚੁਫੇਰੇ ਦੀ ਕੰਧ ਕਰਵਾਉਣ ਲੱਗੇ ਆ ਔਰ ਕੰਧਾਂ ਦਾ ਕੰਮ ਇੱਥੇ ਵੱਡਾ ਗੇਟ ਲੱਗ ਜਾਣਾ ਵਾ ਇਹ ਜਗ੍ਹਾ ਜਿਹੜੀ। ਤਾਂ ਇਹ ਸਾਡਾ ਜਿਹੜਾ ਅੱਜ ਦਾ ਪ੍ਰੋਗਰਾਮ ਆ, ਤੇ ਇੱਥੇ ਬਹੁਤ ਜਦੋਂ ਦੀ ਇਹ ਮਸਜਿਦ ਆਬਾਦ ਕੀਤੀ ਹੈ, ਤਾਂ ਸਾਡਾ ਬਹੁਤ ਇੱਕ ਭਾਈਚਾਰਾ ਸੁਨੇਹਾ ਵੀ ਹੈ ਇਸ ਰਮਦਾਸ ਧਰਤੀ ਦੇ ਵਿੱਚ। ਇੱਥੇ ਦੱਸਦੇ ਆ ਵੀ ਜਦੋਂ ਵੰਡ ਤੋਂ ਪਹਿਲੋਂ ਜੋ ਬਾਬਾ ਬੁੱਢਾ ਸਾਹਿਬ ਸੀ, ਉਹ ਇੱਥੇ ਜਿਹੜੇ ਪਹਿਲੋਂ ਪਾਕਿਸਤਾਨ ਤੋਂ ਜਿਹੜੇ ਸਾਡੇ ਪਹਿਲੇ ਇੱਥੇ ਵੱਡੇ ਬਜ਼ੁਰਗ ਆਲਮ ਜਿਨ੍ਹਾਂ ਨੇ ਮਸੀਤ ਬਣਵਾਈ ਸੀਗੀ, ਉਹ ਉਸ ਟਾਈਮ ਇੱਥੇ ਵੰਡ ਹੋਣ ਤੋਂ ਪਹਿਲੋਂ ਇੱਥੇ ਰਹਿੰਦੇ ਸੀਗੇ। ਤੇ ਦੱਸਦੇ ਵੀ ਬਾਬਾ ਬੁੱਢਾ ਸਾਹਿਬ ਆ ਕੇ ਤੇ 2-2 ਘੰਟੇ ਆ ਕੇ ਗਿਆਨ ਗੋਸ਼ਟੀ ਕਰਦੇ ਹੁੰਦੇ ਸੀਗੇ, ਰੱਬ ਦੀਆਂ ਗੱਲਾਂ ਕਰਦੇ ਸੀ ਇੱਥੇ ਆ ਕੇ। ਤੇ ਜਦੋਂ ਪਾਕਿਸਤਾਨ ਭਾਰਤ ਦੀ ਵੰਡ ਹੋਣ ਤੋਂ ਬਾਅਦ ਤੇ ਇਹ ਜਿਹੜੀ ਮਸੀਤ ਆ ਜਦੋਂ ਹੁਣ ਮਿਲੀ, ਇਹ ਸਾਡੀ ਸੰਸਥਾ ਵੱਲੋਂ ਇਸ ਮਸਜਿਦ ਦਾ ਕੰਮ ਕਰਵਾਇਆ ਜਾ ਰਿਹਾ ਵਾ। ਤੇ ਅਸੀਂ ਇਹ ਸਾਰਿਆਂ ਨੂੰ ਅਪੀਲ ਕਰਨੀ ਚਾਹੁੰਦੇ ਹਾਂ ਵੀ ਦੇਖੋ, ਤੁਸੀਂ ਇੱਥੇ ਆਓ ਸਾਡੇ ਕੋਲ, ਰਮਦਾਸ ਦੇ ਵਿੱਚ ਬਿਲਕੁਲ ਸਰਕਾਰੀ ਸਕੂਲ ਦੇ ਬਿਲਕੁਲ ਸਾਹਮਣੇ ਆ, ਲਾਗੇ ਪੁਲਿਸ ਸਟੇਸ਼ਨ ਆ, ਸੇਵਾ ਕੇਂਦਰ ਆ, ਇਹਦੇ ਬਿਲਕੁਲ ਕੋਲ ਇਹ ਮਸੀਤ ਆ। ਤੇ ਜੋ ਮੇਰੀ ਸੰਸਥਾ ਨੇ ਸਿੱਖ ਮੁਸਲਮ, ਉਹਨਾਂ ਨੇ ਸਾਨੂੰ ਇਹ ਮਸੀਤ ਦੀ ਜਦੋਂ ਚਾਬੀ ਦਿੱਤੀ, ਤਾਂ ਅਸੀਂ ਇਹਨਾਂ ਦੇ ਵੀ, ਸਾਡੇ ਜਿਹੜੇ ਕਾਲੀਆ ਸਾਹਿਬ ਆ ਜਾਂ ਸ਼ੇਰ ਸਿੰਘ ਸਰਪੰਚ ਸਾਹਿਬ ਆ, ਤੇ ਇਹਨਾਂ ਨੇ ਜਦੋਂ ਇਹ ਮਸੀਤ, ਅਸੀਂ ਜਦੋਂ ਇੱਥੇ ਆਏ, ਆ ਕੇ ਜਦੋਂ ਮਸੀਤ ਦੇਖੀ ਗਈ, ਇਹ ਦਿਖਾਇਓ ਜੀ, ਲੈਟਰੀਨ ਬਾਥਰੂਮ ਜਿਹੜੇ ਬਣ ਰਹੇ ਆ, ਤਿਆਰ ਆ, ਇਹਦਾ ਲੈਂਟਰ ਪਿਆ ਵਾ। ਤੇ ਅਸੀਂ ਇਹਦੀ ਚਾਰ ਚੁਫੇਰੇ ਦੀਆਂ ਕੰਧਾਂ ਵੀ ਕਰਵਾ ਰਹੇ, ਇੱਕ ਸਾਡੀ ਸੰਸਥਾ ਕਰਵਾ ਰਹੀ ਹੈ। ਇਹ ਪੂਰੀ ਸਾਡੀ ਸੰਸਥਾ ਪੈਸਾ ਲਾ ਰਹੀ ਹੈ ਤੇ ਚਾਰ ਚੁਫੇਰੇ ਦੀਆਂ ਕੰਧਾਂ ਵੀ ਉਹ ਚੱਲਦੀਆਂ ਪਈਆਂ ਵਾ। ਤੇ ਇਹ ਤੁਹਾਨੂੰ ਆਪ ਜੀ ਨੂੰ ਕੰਧਾਂ ਵੀ ਦਿਖਾ ਰਹੇ ਆ। ਤੇ ਅਸੀਂ ਇਹ ਚਾਹੁੰਦੇ ਹਾਂ ਵੀ ਸਾਡੇ ਕੋਲ ਕੋਈ ਸੰਜੋਗੀ ਵੀਰ ਸਾਡੇ ਕੋਲ ਇੱਥੇ ਆਵੇ, ਸਾਡੇ ਕੋਲ ਆ ਕੇ ਸਾਡੇ ਕੋਲ ਰਹਿਣ ਦਾ ਇੱਥੇ ਪੂਰਾ ਪ੍ਰਬੰਧ ਆ ਜੀ। ਅਸੀਂ ਇੱਥੇ ਆਪਣੀ ਕੋਠੀ ਵੀ ਕਿਰਾਏ 'ਤੇ ਲਈ ਹੋਈ ਏ, ਉੱਥੇ ਰਹਿਣ ਦਾ ਪੂਰਾ ਪ੍ਰਬੰਧ ਆ ਸਾਡੇ ਕੋਲ। ਉਹ ਦੇਖੋ ਇੱਟ ਮੰਗਵਾਈ ਏ, ਇਹ ਸਾਡੇ ਜਿਹੜੇ ਕੋਟ ਖਾਲਸਾ ਤੋਂ ਸੀਗੇ।